ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਹਰ ਇੱਕ ਦੇ ਪਸੰਦ ਦੇ ਨੇ। ਮੇਰੇ ਜਿਹੜੇ ਇਹ ਵਾਲੇ ਸੂਟ ਨੇ ਕਰੇਪ ਦੇ, ਇਹ ਜ਼ਿਆਦਾਤਰ ਇੰਟਰਨੈਸ਼ਨਲ ਹੀ ਜਾਂਦੇ ਨੇ, ਬਾਹਰ ਹੀ ਜਾਂਦੇ ਨੇ। ਇਹਨਾਂ ਨੂੰ ਸਟਿਚ ਕਰਕੇ ਭੇਜਦੇ ਅਸੀਂ, ਕਿਉਂਕਿ ਇੱਦਾਂ ਦਾ ਸਟੱਫ ਹੈ, ਇਹਨਾਂ ਨੂੰ ਤੁਸੀਂ ਮਸ਼ੀਨ ਵਾਸ਼ ਵੀ ਕਰ ਸਕਦੇ ਹੋ ਤੇ ਈਜ਼ੀ ਨੇ ਤੇ ਪਾਈ ਹੋਈ ਲੁੱਕ ਵੀ ਰਾਇਲ ਲੱਗਦੀ ਹੈ, ਕਿਉਂਕਿ ਕਰੇਪ ਦੇ ਸੂਟ ਨੇ। ਗੁਰਦੁਆਰਾ ਸਾਹਿਬ ਲਈ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਬਾਹਰੋਂ ਇਹਨਾਂ ਸੂਟਾਂ ਦੀ। ਸਾਨੂੰ ਸਿੰਪਲ ਸੋਬਰ ਤੇ ਮਤਲਬ ਰਾਇਲ ਜਿਹੇ ਸੂਟ ਚਾਹੀਦੇ ਹੁੰਦੇ ਆ। ਉਹ ਵਾਲੀ ਕਲੈਕਸ਼ਨ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। ਬੁਕਿੰਗ ਲਈ ਨੰਬਰ ਹੈਗਾ ਜੀ eight two eight three eight two eight three eight one number ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੋ ਤਿੰਨ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਪ੍ਰਾਈਸ ਵੀ ਅਲੱਗ-ਅਲੱਗ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ। ਸ਼ੁਰੂ ਕਰਦੇ ਜੀ ਪਿਓਰ ਤੋਂ। ਇਹ ਬਿਲਕੁਲ ਪਿਓਰ ਦੀ ਆਈਟਮ ਹੈ ਇੱਕ ਨਵੀਂ ਜਿਹੜੀ ਬਣਾਈ ਆਪਾਂ ਨੇ ਬਨਾਰਸੀ ਦੇ ਉੱਪਰ। ਇਹ ਬਨਾਰਸੀ ਦੇ ਪਿਓਰ ਦੀ ਆਈਟਮ ਹੈ ਇਹ। ਇੱਦਾਂ ਤਾਂ ਹੈਗੀ ਆ ਜੀ ਇਹਦੀ ਸ਼ਰਟ। ਇਹ ਜਿਹੜੀ ਹੈ, ਜਿਹੜਾ ਸਟੱਫ ਹੈ ਨਾ, ਇਹ ਕਰੇਪ ਤੇ ਆ ਸਾਰੇ ਹੀ ਬਣਿਆ ਹੋਇਆ, ਪਿਓਰ ਦਾ ਸਟੱਫ ਹੈ ਇਹ। ਦੋਨੋਂ ਸਾਈਡ ਇਹਦੇ ਵੀਵਿੰਗ ਵਾਲਾ ਕੰਮ ਆ, ਮਤਲਬ ਇਹ ਨਹੀਂ ਹੈਗਾ ਕਿ ਚੁੱਭਣੇ ਵਾਲਾ ਕੁਛ ਵੀ ਇੱਕ ਸਾਈਡ ਕਈ ਵਾਰੀ ਤਿੱਲਾ ਉੱਪਰ ਹੁੰਦਾ ਹੈ, ਉਵੇਂ ਨਹੀਂ ਹੈਗਾ ਜੀ। ਇਹ ਪਿਓਰ ਦਾ ਸੂਟ ਆ, ਇਹਨੂੰ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜਾਂ ਫਿਰ ਇੱਦਾਂ ਹੀ ਪਾ ਸਕਦੇ ਹੋ, ਕਿਉਂਕਿ ਇਹਨਾਂ ਸੂਟਾਂ ਦੇ ਅਸੀਂ ਹੈਂਡ ਵਰਕ ਵੀ ਕਰਨਾ ਭੇਜਿਆ ਏ। ਇਹਦੇ ਨਾਲ ਤੁਹਾਨੂੰ ਮਿਲੇਗੀ ਜੀ Pure Crepe ਦੀ ਸਲਵਾਰ, ਠੀਕ ਹੈ, ਤੇ ਨਾਲ ਹੈਗਾ ਇਹ ਚਨੌਨ ਸ਼ਿਫੋਨ ਦਾ ਐਦਾਂ ਦੁਪੱਟਾ। ਬਹੁਤ ਪਿਆਰਾ ਜਿਹਾ ਚਨੌਨ ਸ਼ਿਫੋਨ ਦਾ ਦੁਪੱਟਾ ਏ, ਵਿੱਚੋਂ ਪਲੇਨ ਰਹੇਗਾ, ਠੀਕ ਹੈ, ਤੇ ਫੋਰ ਸਾਈਡ ਇੱਦਾਂ ਬਾਰਡਰ ਰਹਿਣਗੇ ਜੀ। ਇਹ ਸਾਰੀ ਸੂਟ ਖੁੱਲ੍ਹ ਜਾਏਗਾ ਕਿਉਂਕਿ ਵਿੱਚ ਹੀ ਇਹਦੇ ਸਲਵਾਰ ਅਟੈਚ ਹੁੰਦੀ ਹੈ ਤੇ ਵਿੱਚ ਹੀ ਦੁਪੱਟਾ। ਮੈਂ ਤੁਹਾਨੂੰ ਇੱਕ ਸੂਟ ਖੋਲ੍ਹ ਕੇ ਦਿਖਾਣੀ ਹੈ, ਤੁਸੀਂ ਬਸ ਧਿਆਨ ਨਾਲ ਜ਼ਰੂਰ ਦੇਖ ਲਿਓ। ਢਾਈ ਢਾਈ ਮੀਟਰ ਦੀ ਲੈਂਥ ਹੈ ਜੀ, ਸਲਵਾਰ ਤਿੰਨ ਮੀਟਰ ਦੀ ਹੋਏਗੀ। ਤੁਹਾਡਾ ਜਿੱਦਾਂ ਦਾ ਵੀ ਮਨ ਆ, ਤੁਸੀਂ ਉਵੇਂ ਦਾ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ। ਇਹ ਪਿਓਰ ਵਾਲੀ ਕਲੈਕਸ਼ਨ ਆ। ਇਸ ਸੂਟ ਦਾ ਪ੍ਰਾਈਸ ਥਰਟੀ ਸਿਕਸ ਹੰਡਰਡ ਆ, ਛੱਤੀ ਸੌ ਦਾ ਸੂਟ ਆ ਜੀ ਇਹ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਦਿੰਦੇ ਆ, ਬਹੁਤ ਸੋਹਣੇ ਜਿਹੇ ਕਲਰ ਨੇ। ਇਹ ਹੈਗੇ ਨੇ ਇਹਦੇ ਕਲਰ। ਤੇ ਇੱਕ ਹੈਗਾ ਡਿਜ਼ਾਈਨ ਇਹਦੇ ਵਿੱਚ, ਬਾਕੀ ਸਾਰਾ ਸੂਟ ਸੇਮ ਰਹੇਗਾ। ਇਹਦੇ ਵਿੱਚ ਜਿੱਦਾਂ ਇਹ ਇਹ 'ਚ ਇਹ ਰਾਊਂਡ 'ਚ ਆ ਜਾਏਗਾ, ਠੀਕ ਹੈ। ਇਹ 'ਚ ਇਹ ਬਣਿਆ ਹੋਇਆ ਥੋੜ੍ਹਾ ਜਿਹਾ ਤਿਕੋਣਾ ਜਿਹਾ ਡਿਜ਼ਾਈਨ ਬਣਿਆ ਹੋਇਆ ਤੇ ਇਹ ਹੈਗਾ ਇੱਦਾਂ ਰਾਊਂਡ 'ਚ। ਇਹਦਾ ਮੈਂ ਦੁਪੱਟਾ ਤੁਹਾਨੂੰ ਦਿਖਾ ਦਿੰਦੀ ਕਿਉਂਕਿ ਦੁਪੱਟਿਆਂ ਦੇ ਦੋਨਾਂ ਦਾ ਜਿਹੜਾ ਸਟਾਈਲ ਉਹ ਚੇਂਜ ਹੋਏਗਾ। ਇਹ ਕਰੇਪ ਦੀ ਸਲਵਾਰ ਹੈ ਜੀ ਪਿਓਰ ਦੀ, ਤੇ ਇਹ ਦੇਖੋ ਇਹਦਾ ਦੁਪੱਟਾ ਡਬਲ ਸ਼ੇਡ ਦੇ ਵਿੱਚ ਦੁਪੱਟਾ ਰਹੇਗਾ ਇੱਦਾਂ। ਜਿਹੜੇ ਲੜ ਨੇ ਉਹ ਲਾਈਟ ਨੇ ਤੇ ਵਿੱਚੋਂ ਪਿੰਕ ਆ। ਬਹੁਤ ਪਿਆਰਾ ਪੀਸ ਆ ਜੀ, ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਣੀ ਆ ਸੂਟ ਦੀ।
ਪਿਓਰ ਦੀ ਆਈਟਮ ਹੈ ਇਹ। ਤੇ ਇਸੇ ਡਿਜ਼ਾਈਨ 'ਚ ਸੇਮ ਦੇ ਵਿੱਚ ਇੱਕ ਕਲਰ ਇਹ ਲੈਮਨ ਯੈਲੋ ਆ ਜਾਂਦਾ। ਮੈਂ ਤੁਹਾਨੂੰ ਇਹਦੇ ਨਾਲ ਕੰਟਰਾਸਟ ਦਿਖਾ ਦਿੰਦੀ ਹਾਂ ਕਿਹੜੇ ਕਲਰ ਦਾ। ਇਹਦੇ ਨਾਲ ਦੇਖੋ, ਇਹ ਬਹੁਤ ਪਿਆਰਾ ਕੰਟਰਾਸਟ ਹੀ ਬਹੁਤ ਸੋਹਣਾ ਸੂਟ ਦਾ। ਠੀਕ ਹੈ ਜੀ, ਇਹ ਜਿੱਦਾਂ ਇੱਕ ਗ੍ਰੀਨ ਗ੍ਰੀਨ ਜਿਹੀ ਟੋਨ ਤੇ ਆ ਜਾਂਦਾ ਹੈ, ਬਹੁਤ ਸੋਹਣਾ ਪੈਰਟ ਗ੍ਰੀਨ ਜਿਹਾ ਕੰਟਰਾਸਟ ਇਹਦਾ ਨਿਓਨ ਸ਼ੇਡ ਦੇ ਵਿੱਚ। ਇੱਦਾਂ ਰਹਿਣਗੇ ਜੀ ਡਿਜ਼ਾਈਨਿੰਗ ਇਹਨਾਂ ਸੂਟਾਂ ਦੀ। ਛੱਤੀ ਸੌ ਦੇ ਸੂਟ ਨੇ, ਇਹ ਪਿਓਰ ਦੇ ਉੱਪਰ ਆ। ਠੀਕ ਹੈ, ਬਿਲਕੁਲ ਨਵੀਂ ਕਲੈਕਸ਼ਨ ਹੈ ਇਹ। ਤੇ ਇੱਕ ਪਿਓਰ ਤੇ ਹੋਰ ਦਿੰਨੇ ਆ, ਇਹ ਹੈਗਾ ਸਿਲਕ ਦੇ ਉੱਪਰ। ਇਹ ਸਿਲਕ ਤੇ ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਮਤਲਬ ਕਈ ਵਾਰੀ ਇੱਦਾਂ ਹੁੰਦਾ ਕਿ ਸਾਨੂੰ ਕਢਾਈਆਂ ਵਾਲੇ ਸੂਟ ਨਹੀਂ ਚਾਹੀਦੇ ਹੁੰਦੇ, ਕਈ ਵਾਰੀ ਏਜ ਦੇ ਅਕੋਰਡਿੰਗ, ਜਾਂ ਫਿਰ ਅੱਜ ਕੱਲ੍ਹ ਤਾਂ ਸਟੱਫ ਦਾ ਬਹੁਤ ਜ਼ਿਆਦਾ ਟਰੈਂਡ ਆ ਗਿਆ। ਸਟੱਫ ਦਾ ਤੁਸੀਂ ਕਿਸੇ ਤਰ੍ਹਾਂ ਵੀ ਗਰਾਰੇ ਸ਼ਰਾਰੇ ਜਾਗੋ ਵਾਸਤੇ ਜਾਂ ਫਿਰ ਵਿਆਹ ਵਾਲੇ ਦਿਨ ਲਈ ਬਹੁਤ ਸੋਹਣੀ ਕਲੈਕਸ਼ਨ ਬਣਦੀ ਆ, ਕਾਫੀ ਜ਼ਿਆਦਾ ਟਰੈਂਡ ਆ। ਇਹ ਹੈਗਾ ਸਿਲਕ ਦੇ ਉੱਪਰ, ਪ੍ਰਿੰਟ ਦੇ ਉੱਪਰ ਸਾਰਾ ਹੀ ਸੂਟ। ਇਹ ਬਹੁਤ ਸੋਹਣੇ ਬਨਾਰਸੀ ਦੇ ਸੂਟ ਨੇ ਜੀ, ਤੇ ਇਹਦੇ ਨਾਲ ਵੀ ਤੁਹਾਨੂੰ ਇਹ Pure Crepe ਦੀ ਸਲਵਾਰ ਮਿਲ ਜਾਏਗੀ। ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਦੁਪੱਟਾ, ਫੋਰ ਸਾਈਡ ਹਲਕਾ ਜਿਹਾ ਬਾਰਡਰ ਬਣਿਆ ਹੋਇਆ ਤੇ ਵਿੱਚੋਂ ਪਲੇਨ ਚਨੌਨ ਸ਼ਿਫੋਨ ਦਾ ਦੁਪੱਟਾ ਰਹੇਗਾ। ਕਰੇਪ ਦੀ ਸਲਵਾਰ ਆ ਜੀ ਇਹਦੇ ਨਾਲ ਵੀ। ਠੀਕ ਹੈ, ਇਹ ਕਰੇਪ ਦੀ ਸਲਵਾਰ ਆ ਤੇ ਸੂਟ ਬਹੁਤ ਸੋਹਣੇ ਆ। ਇਹ ਸਿਲਕ ਦਾ ਸੈਕਿੰਡ ਤੇ ਇੱਕ ਇਹ ਮਿਲ ਜਾਏਗਾ ਤੁਹਾਨੂੰ ਫੋਰਥ ਕਲਰ। ਇਹ ਚਾਰ ਕਲਰ ਨੇ। ਮੈਂ ਸਲਵਾਰਾਂ ਦਾ ਕਲਰ ਦਿਖਾ ਦਿੰਦੀ ਆ। ਇਹ ਦੇਖੋ, ਜਿੱਦਾਂ ਕਰੀਮੀ ਬੇਜ ਜਿਹਾ ਸ਼ੇਡ ਹੁੰਦਾ, ਉਹ ਵਾਲਾ ਕਲਰ ਆ। ਇਹਦੇ ਵਿੱਚ ਇਹ ਲਾਈਟ ਪਿਸਤਾ ਜਿਹਾ ਸ਼ੇਡ ਆ ਗਿਆ ਜੀ, ਤੇ ਇਹਦੇ ਵਿੱਚ ਇਹ ਆਨੀਅਨ ਜਿਹਾ ਕਲਰ ਆ ਗਿਆ। ਨੀਚੇ ਵਾਲਾ ਤੁਸੀਂ ਇਹ ਰਸਟੀ ਪੀਚ ਕਲਰ ਦੇਖ ਹੀ ਲਿਆ। ਬਹੁਤ ਸੋਹਣੇ ਸੂਟ ਨੇ। ਪ੍ਰਾਈਸ ਇਹਨਾਂ ਦਾ ਵੀ ਸੇਮ ਰਹੇਗਾ ਜਿਹੜੇ ਆਪਾਂ ਪਹਿਲਾਂ ਦਿਖਾਏ ਆ, ਛੱਤੀ ਸੌ। ਇਹ ਪਿਓਰ ਵਾਲੀ ਆਈਟਮਾਂ ਨੇ। ਹੁਣ ਤੁਹਾਨੂੰ ਦਿਖਾਨੀ ਆ ਮੈਂ ਇੱਕ ਪੀਸ ਜਾਰਜੱਟ ਦੇ ਉੱਪਰ। ਇਹ ਜਾਰਜੱਟ ਤੇ ਆ ਜੀ ਨਵਾਂ ਪ੍ਰਿੰਟ, ਬਿਲਕੁਲ ਕਾਫੀ ਜ਼ਿਆਦਾ ਟ੍ਰੈਂਡਿੰਗ ਪ੍ਰਿੰਟ ਹੈ ਇਹ, ਤੇ ਇਹ ਜਾਰਜੱਟ ਤੇ ਰਹੇਗਾ ਸੂਟ। ਇਹ ਹੈਗੀ ਹੈ ਸ਼ਰਟ। ਸ਼ਰਟ ਦਾ ਸਟੱਫ ਬਹੁਤ ਪਿਆਰਾ, ਇਹਦੇ ਨਾਲ ਵੀ ਪਲੇਨ ਕਰੇਪ ਦੀ। ਜਿਹੜਾ ਦੁਪੱਟਾ ਹੈ, ਦੁਪੱਟਾ ਵੀ ਤੁਹਾਨੂੰ ਇਦਾਂ ਪ੍ਰਿੰਟਡ ਮਿਲੇਗਾ। ਇਹ ਸੂਟ ਸਾਰੇ ਖੁੱਲ੍ਹ ਗਿਆ। ਦੇਖੋ ਹੁਣ ਤੁਸੀਂ ਇਹ ਸੂਟ ਧਿਆਨ ਨਾਲ ਦੇਖ ਲਓ, ਸਾਰਾ ਖੁੱਲਿਆ ਹੋਇਆ ਪ੍ਰਿੰਟ ਇਹਦਾ। ਠੀਕ ਹੈ, ਇਹ ਸ਼ਰਟ ਆ ਗਈ ਜੀ, ਇਹ ਸ਼ਰਟ ਦਾ ਪ੍ਰਿੰਟ ਆ ਤੇ ਪਲੇਨ ਸਲਵਾਰ ਹੈ ਇਹਦੀ।
ਇਹ ਹੈਗਾ ਜੀ ਸ਼ਰਟ ਦਾ ਫਰੰਟ, ਇੱਦਾਂ ਬਣੇਗੀ ਸ਼ਰਟ ਇਹ, ਠੀਕ ਹੈ। ਬਹੁਤ ਸੋਹਣਾ ਜਿਹਾ ਸ਼ਰਟ ਦਾ ਫਰੰਟ ਹੈ ਇਹ, ਵਿੱਚ ਤੋਂ ਵੱਡਾ ਜ਼ਿਗਜ਼ੈਗ ਆ ਤੇ ਉੱਪਰ ਛੋਟਾ ਹੈ, ਛੋਟਾ, ਉਹ ਤੁਹਾਡੀ ਚੁਆਇਸ ਹੈ, ਤੁਸੀਂ ਆਪਣੀ ਦੁਪੱਟਾ ਬਹੁਤ ਪਿਆਰਾ ਰਹੇ। ਐਦਾਂ ਪ੍ਰਿੰਟਡ ਦੁਪੱਟਾ ਜੀ ਸੂਟ ਦਾ, ਇਹ ਦੁਪੱਟਾ, ਠੀਕ। ਟਾਈਮ ਇਹ ਵਾਲੀ ਆਈਟਮ ਰਹਿੰਦੀ ਆ, ਡਿਪੈਂਡ ਹੁੰਦਾ ਕਿ ਕਈ ਵਾਰੀ ਅਸੀਂ ਮਤਲਬ ਘੱਟ ਵੱਧ ਰੇਟਾਂ 'ਤੇ ਇਹਨਾਂ ਨੂੰ ਦਿੰਦੇ ਰਹਿੰਦੇ ਹਾਂ, ਉਹ ਜਿੱਦਾਂ ਸਾਨੂੰ ਮਿਲਦਾ। ਕਈ ਵਾਰੀ ਕੰਪਨੀ ਰੇਟ ਵਧਾ ਦਿੰਦੀ ਆ, ਕਈ ਵਾਰੀ ਘੱਟ ਜਾਂਦੇ ਨੇ ਜੀ, ਉੱਦਾਂ ਹੀ ਮੈਂ ਤੁਹਾਨੂੰ ਦੇ ਦਿੰਦੀ ਆ। ਇਹ ਹੈਗਾ ਸ਼ਰਟ ਦਾ ਡਿਜ਼ਾਈਨ। ਦੁਪੱਟਾ ਮੈਂ ਤੁਹਾਨੂੰ ਦਿਖਾਤਾ, ਦੁਪੱਟਾ ਬਹੁਤ ਪਿਆਰਾ ਚਨੌਨ ਸ਼ਿਫੋਨ ਦਾ ਤੇ ਪਲੇਨ ਹੈਗੀ ਆ ਜਿਹੜੀ ਇਹ ਸਲਵਾਰ, ਮਿਲਕੀ ਜਿਹਾ ਕਲਰ ਆ। ਸਾਰੇ ਸੂਟਾਂ ਦਾ ਜਿਹੜਾ ਇਹਦੇ ਵਿੱਚ ਡਿਜ਼ਾਈਨ 'ਚ ਜਿੰਨੇ ਵੀ ਕਲਰ ਨੇ ਸੇਮ ਕਲਰ ਰਹਿਣਗੇ ਮਿਲਕੀ ਜੇ, ਤੇ ਬਸ ਜਿਹੜੇ ਵਿੱਚ ਫੁੱਲ ਨੇ ਜੀ, ਫੁੱਲਾਂ ਦਾ ਕਲਰ ਚੇਂਜ ਹੋ ਜਾਏਗਾ। ਇਹਦੇ ਵਿੱਚ ਜਿੱਦਾਂ ਸਕਾਈ ਫਰੋਜ਼ੀ ਕਲਰ ਆ, ਇਹਦੇ ਵਿੱਚ ਯੈਲੋ ਲੈਮਨ ਆ ਗਿਆ ਤੇ ਇਹਦੇ ਵਿੱਚ ਆ ਗਿਆ ਇਹ ਵਾਈਨ ਮਰਜ਼ੈਂਟਾ ਜਿਹਾ ਸ਼ੇਡ ਆ। ਇਹ ਤਿੰਨ ਸੂਟ ਨੇ ਜੀ ਇਸ ਡਿਜ਼ਾਈਨ ਦੇ, ਤੇਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਇੱਕ ਬਿਲਕੁਲ ਨਵੀਂ ਆਈਟਮ, ਇਹ ਵੀ ਸੂਟ ਬਹੁਤ ਪਿਆਰਾ। ਇਹ ਸੂਟ ਨਾ ਦੁਪੱਟਿਆਂ ਨਾਲ ਬਹੁਤ ਇਹਨਾਂ 'ਚ ਜਾਨ ਪੈ ਜਾਂਦੀ ਹੈ।
ਪਹਿਲਾਂ ਦੁਪੱਟਾ ਹੀ ਦਿਖਾ ਦੇਵਾਂ ਸੂਟ ਦਾ। ਇਹ ਹੈਗਾ ਜੀ ਦੁਪੱਟਾ, ਠੀਕ ਹੈ। ਬਹੁਤ ਸੋਹਣਾ ਸੂਟ ਆ, ਕਰੇਪ ਤੇ ਨੇ ਜੀ, ਚਨੌਨ ਸ਼ਿਫੋਨ ਦੇ ਦੁਪੱਟੇ ਇਹਨਾਂ ਦੇ ਨਾਲ। ਤੇ ਇਹ ਹੈਗੀ ਸ਼ਰਟ, ਤੁਸੀਂ ਪਲੇਨ ਬਣਾਓ, ਵੈਸੇ ਤਾਂ ਇਹ ਪਲੇਨ ਸ਼ਰਟ ਹੀ ਬਹੁਤ ਸੋਹਣੀ ਲੱਗੇਗੀ ਤੇ ਬਾਕੀ ਤੁਹਾਡੀ ਚੁਆਇਸ ਆ। ਇਹ ਹੈਗੀ ਜੀ ਕਰੇਪ ਦੀ ਸਲਵਾਰ, ਪਲੇਨ ਸਲਵਾਰ ਆ ਤੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹਦੇ ਨਾਲ ਹੀ ਮੈਰੂਨ ਜਿਹਾ ਸ਼ੇਡ ਆ ਜਾਂਦਾ ਬਹੁਤ ਸੋਹਣਾ, ਤੇ ਇੱਕ ਇਹ ਵਾਈਨ ਕਲਰ ਆ। ਇਹ ਤਿੰਨ ਕਲਰ ਨੇ ਜੀ ਤੇਈ ਸੌ ਪੰਜਾਹ ਦੇ ਵਿੱਚ। ਇਹ ਨਵੇਂ ਨਵੇਂ ਡਿਜ਼ਾਈਨ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਹੁਣ ਆ ਜਾਓ ਜੀ ਪ੍ਰਿੰਟ ਦੇ ਉੱਪਰ, ਇਹ ਵੀ ਕਰੇਪ ਦੇ ਸੂਟ ਨੇ। ਇੱਦਾਂ ਦੇ ਸੂਟ ਅਗਰ ਤੁਸੀਂ ਕਿਸੇ ਨੂੰ ਗਿਫਟ ਵੀ ਦਿੰਦੇ ਹੋ ਨਾ, ਉਹ ਵੀ ਇਹ ਨਹੀਂ ਹੈਗਾ ਵੀ ਲੈ ਕੇ ਤੁਹਾਡੇ ਤੋਂ ਰੱਖ ਦੇਗਾ ਜਾਂ ਨੱਕ ਬੁੱਲ ਮਾਰੇਗਾ, ਕਿਉਂਕਿ ਇਹ ਸਟਿਚ ਕਰਕੇ ਪਾਉਣੇ ਵਾਲੇ, ਹੰਢਾਣੇ ਵਾਲੇ ਸੂਟ ਨੇ। ਇਹ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਹੈਗਾ ਜੀ ਸ਼ਰਟ ਦਾ ਬਹੁਤ ਪਿਆਰਾ ਜਿਹਾ ਪ੍ਰਿੰਟ, ਪਲੇਨ ਸਲਵਾਰ ਆ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ ਸੂਟ ਦੇ। ਬੇਸ ਕਲਰ ਸੇਮ ਰਹੇਗਾ, ਸਲਵਾਰ ਦਾ ਕਲਰ ਤੇ ਫੁੱਲਾਂ ਦਾ ਕਲਰ ਚੇਂਜ ਹੋ ਜਾਏਗਾ। ਕਲਰ ਬਹੁਤ ਸੋਹਣੇ ਸੋਹਣੇ ਆ ਇਹਦੇ ਵਿੱਚ। ਇਹ ਸਲਵਾਰ ਆ, ਕੰਟਰਾਸਟ ਬਹੁਤ ਪਿਆਰੇ ਆ। ਪ੍ਰਾਈਸ ਹੈਗਾ ਸੇਮ ਤੇਈ ਸੌ ਪੰਜਾਹ ਕਰੇਪ ਦੇ ਸੂਟਾਂ ਦਾ। ਇਹ ਵੀ ਕਰੇਪ ਤੇ ਨਵਾਂ ਡਿਜ਼ਾਈਨ ਬਿਲਕੁਲ। ਮੈਨੂੰ ਇੱਦਾਂ ਹੁੰਦਾ ਕਿ ਤੁਹਾਨੂੰ ਮੈਂ ਦੁਪੱਟੇ ਦਿਖਾ ਦੇਵਾਂ। ਕਈ ਵਾਰੀ ਕੋਈ ਕੋਈ ਕਹਿ ਦਿੰਦਾ ਸਾਨੂੰ ਫੋਟੋ ਪਾ ਦਿਓ ਜੀ, ਜਿੰਨੇ ਨੂੰ ਅਸੀਂ ਫੋਟੋ ਪਾਉਂਦੇ ਹਾਂ ਕਈ ਵਾਰੀ ਨਹੀਂ ਟਾਈਮ ਲੱਗਦਾ, ਇੰਨੇ 'ਚ ਹੀ ਤਾਂ ਸੂਟ ਸੋਲਡ ਆਊਟ ਹੋ ਜਾਂਦੇ ਆ। ਤਾਂ ਹੀ ਪੂਰੀ ਡਿਟੇਲ ਦਿੰਦੀ ਹੁੰਦੀ ਹਾਂ ਕਿ ਤੁਸੀਂ ਵੀਡੀਓਜ਼ ਨੂੰ ਧਿਆਨ ਨਾਲ ਦੇਖ ਲਿਆ ਕਰੋ, ਕੋਈ ਕਾਹਲੀ ਨਹੀਂ ਹੁੰਦੀ ਸਕਰੀਨਸ਼ਾਟ ਪਾਉਣ ਦੀ। ਪ੍ਰਾਈਸ ਸੁਣ ਕੇ ਤੇ ਸਾਰਾ ਸੂਟ ਦੇਖ ਕੇ ਫਿਰ ਸਕਰੀਨਸ਼ਾਟ ਪਾ ਦਿਆ ਕਰੋ। ਚਨੌਨ ਸ਼ਿਫੋਨ ਦਾ ਦੁਪੱਟਾ, ਕਰੇਪ ਦੀ ਸਲਵਾਰ ਆ, ਕਰੇਪ ਦੀ ਸ਼ਰਟ ਆ। ਤੇਈ ਸੌ ਪੰਜਾਹ ਪ੍ਰਾਈਸ ਆ ਜੀ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ, ਠੀਕ ਹੈ ਜੀ। ਨੈਕਸਟ, ਇਹ ਵੀ ਸਾਡਾ ਬਹੁਤ ਕਹਿ ਸਕਦੇ ਹੋ ਕਿ ਵਾਇਰਲ ਪ੍ਰਿੰਟ ਆ। ਜਦੋਂ ਵੀ ਅਸੀਂ ਇਹ ਵਾਲਾ ਪਾਉਂਦੇ ਆ ਸੂਟ ਤਾਂ ਨਾਲ ਦੀ ਨਾਲ ਇਹ ਵੀ ਸੋਲਡ ਆਊਟ ਹੁੰਦਾ। ਇਹਨੂੰ ਮੈਂ ਹਰੇਕ ਸਟੱਫ ਦੇ ਉੱਪਰ ਲੈ ਕੇ ਆਈ ਹਾਂ ਜਿਹੜਾ ਇਹ ਵਾਲਾ ਡਿਜ਼ਾਈਨ ਆ। ਇਹ ਦੁਪੱਟਾ ਜੀ ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਬਣਿਆ ਹੋਇਆ ਤੇ ਇਹ ਹੈਗਾ ਸ਼ਰਟ ਦਾ ਪ੍ਰਿੰਟ, ਬਹੁਤ ਸੋਹਣੇ ਫੁੱਲ ਨੇ, ਪ੍ਰਿੰਟਿੰਗ ਹੀ ਬਹੁਤ ਸੋਹਣੀ ਆ ਸੂਟ ਦੀ। ਕਰੇਪ ਪਲੇਨ ਦੀ ਸਲਵਾਰ ਹੈਗੀ ਇਹਦੇ ਨਾਲ ਵੀ।
ਕਲਰ ਇਹਦੇ ਵਿੱਚ ਤੁਹਾਨੂੰ ਚਾਰ ਪੰਜ ਮਿਲ ਜਾਣਗੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇਹ ਕਲਰ ਨੇ ਜੀ ਇਹਦੇ। ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਨੈਕਸਟ ਵੀਡੀਓ 'ਚ ਕੁਝ ਹੋਰ ਨਵਾਂ ਲੈ ਕੇ ਆਵਾਂਗੇ। ਤੁਹਾਡੇ ਕਮੈਂਟ ਮੈਨੂੰ ਬਹੁਤ ਜ਼ਿਆਦਾ ਅਪਰੀਸ਼ੀਏਟ ਕਰਦੇ ਆ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.